ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੈਂ ਇੱਕ ਵਾਰ ਤਾਂ ਮੈਨੂੰ ਕਰ ਲਾਂ।
ਸੋ ਅੱਜ ਦਾ ਬਲੌਗ ਅਸੀਂ ਸਟਾਰਟ ਕਰਨ ਜਾ ਰਹੇ ਹਾਂ। ਮੇਰੇ ਨਾਲ ਨੇ ਡਿੰਪਲ ਦੀਦੀ ਪਟਿਆਲੇ ਤੋਂ ਨੇਗੇ ਤੇ ਨਾਲੇ ਜੋਤੀ ਹੋਰੀ। ਤੇ ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗੀ ਕਿ ਉਮੀਦ ਹੈ ਕਿ ਤੁਹਾਨੂੰ ਸਾਡਾ ਵਲੌਗ ਬਹੁਤ ਪਸੰਦ ਆਏਗਾ। ਇਹਦੇ ਵਿੱਚ ਅਸੀਂ ਤੁਹਾਨੂੰ ਨਵੇਂ-ਨਵੇਂ ਆਰਟਿਸਟਾਂ ਨਾਲ ਮਿਲਾਵਾਂਗੇ, ਠੀਕ ਹੈ, ਤੇ ਇੱਕ ਨਵਾਂ ਕਨਸੈਪਟ ਲੈ ਕੇ ਆਵਾਂਗੇ। ਤੁਹਾਨੂੰ ਪਤਾ ਲੱਗੇਗਾ ਅਸੀਂ ਕੀ ਕੁਛ ਕਰਦੇ ਹਾਂ ਸ਼ੂਟ ਤੇ, ਕਿੱਦਾਂ ਮਸਤੀ ਕਰਦੇ ਹਾਂ।
ਬਿਲਕੁਲ ਬਿਲਕੁਲ। ਸੋ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ, ਕ੍ਰੀਏਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ, ਹਨਾ? ਤੇ ਨਾਲ ਹੀ ਇੱਧਰ ਤੁਸੀਂ ਦੇਖ ਸਕਦੇ ਹੋ ਸਾਡੇ
ਫੀਚਰ ਫਿਲਮਾਂ ਦੇ ਬਹੁਤ ਹੀ ਵੱਡੇ ਆਰਟਿਸਟ, ਕਮੇਡੀਅਨ ਆਰਟਿਸਟ ਨੇ ਜਿਹੜੇ ਹਰਿੰਦਰ ਭੁੱਲਰ ਸਰ ਜੀ, ਅਸੀਂ ਉਹਨਾਂ ਦੇ ਘਰੇ ਬੈਠੇ ਹਾਂ। ਉਹਨਾਂ ਦੇ ਮਾਤਾ ਜੀ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੇ ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇਗੇ ਆਪਣੇ ਕੋਲ।
ਹੂੰ ਹੂੰ
ਇਹਨਾਂ ਦਾ ਬਹੁਤ ਹੀ ਅੱਛਾ ਨੇਚਰ ਹੈ, ਜਿਵੇਂ ਇਹਨਾਂ ਦਾ ਬੇਟੇ ਦਾ ਨੇਚਰ ਹੈ ਬਹੁਤ ਅੱਛਾ, ਉੱਦਾਂ ਹੀ ਇਹਨਾਂ ਦੇ ਮੰਮਾ ਪਾਪਾ ਦਾ ਨੇਚਰ ਬਹੁਤ ਅੱਛਾ ਹੈ। ਤੇ ਅਸੀਂ ਇਹਨਾਂ ਦੇ ਘਰੇ ਬੈਠੇ ਹਾਂ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਘਰੇ ਰਹਿ ਕੇ ਸਾਨੂੰ ਆਪਣਾਪਨ ਫੀਲ ਹੋ ਰਿਹਾ, ਹਨਾ, ਤੇ ਕਿਉਂਕਿ ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ।
ਹੂੰ
ਮੈਂ ਕਹਿੰਦੀ ਵੀ ਉਹਨਾਂ ਨੇ ਸਾਨੂੰ ਇੱਕ ਤਰ੍ਹਾਂ ਦੀ ਖੁੱਲ੍ਹ ਦਿੱਤੀ ਹੋਈ ਵੀ ਤੁਸੀਂ ਖਾਓ ਪੀਓ, ਆਰਾਮ ਨਾਲ ਬੈਠੋ।
ਬਿਲਕੁਲ ਬਿਲਕੁਲ।
ਹਾਂ।
ਸੋ ਇੱਕ ਇਹ ਦੱਸੋ ਜੀ ਕਿ ਅੱਜ ਆਹ ਤੁਹਾਡਾ ਤਾਂ ਸੈਕਿੰਡ ਡੇ ਹੈ ਨਾ?
ਹਾਂਜੀ,
ਗੁਰਚੇਤ ਸਰ ਨਾਲ ਕੰਮ ਕਰਕੇ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ। ਸਰ ਦਾ ਨੇਚਰ ਵੀ ਸਹੀ ਦੱਸਾਂ ਬਹੁਤ ਅੱਛਾ ਆ। ਉਹ ਦੂਸਰੇ ਆਰਟਿਸਟ ਨੂੰ ਨਾ ਮਤਲਬ ਇਦਾਂ ਦਾ ਫੀਲ ਨਹੀਂ ਕਰਾਉਂਦੇ ਕਿ ਵੀ ਤੁਸੀਂ ਹਜੇ ਸ਼ੁਰੂ ਹੋਏ ਹੋ ਜਾਂ ਤੁਹਾਨੂੰ ਨਹੀਂ ਆਉਂਦਾ, ਹਨਾ।
ਹੂੰ
ਮਤਲਬ ਵੀ ਉਹ ਆਪਣੇ ਵਾਂਗੂ ਸਮਝਦੇ ਨੇ ਹਰੇਕ ਆਰਟਿਸਟ ਨੂੰ, ਬਹੁਤ ਹੀ ਪਿਆਰ ਨਾਲ ਟਰੀਟ ਕਰਦੇ ਨੇਗੇ।
ਹੂੰ
ਤੇ ਬਾਕੀ ਪੂਰੀ ਟੀਮ ਵੀ ਬਹੁਤ ਅੱਛੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਰੀ ਟੀਮ ਕੋਆਪਰੇਟ ਕਰਨ ਵਾਲੀ ਆ, ਇੱਕ ਦੂਜੇ ਦੀ ਹੈਲਪ ਕਰਦੇ ਨੇ, ਇੱਕ ਦੂਜੇ ਨੂੰ ਸਮਝਾਉਂਦੇ ਨੇ ਵੀ ਜੇ ਕਿਸੇ ਨੂੰ ਡਾਇਲੋਗ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਬਹੁਤ ਹੀ ਪਿਆਰ ਤਰੀਕੇ ਨਾਲ ਸਮਝਾਇਆ ਜਾਂਦਾ ਆ।
ਹੂੰ ਹੂੰ
ਤੇ ਬਹੁਤ ਹੀ ਅੱਛਾ ਲੱਗ ਰਿਹਾ, ਸਹੀ ਗੱਲ ਦੱਸਾਂ, ਸੈੱਟ ਤੇ ਆ ਕੇ ਐਵੇਂ ਮਤਲਬ ਫੀਲ ਨਹੀਂ ਹੋ ਰਿਹਾ ਕਿ ਵੀ ਇੱਕ ਨਰਵਸ ਫੀਲ ਹੁੰਦਾ ਬੰਦੇ।
ਦੱਸੋ ਦੀਦੀ ਫਿਰ ਤੁਹਾਨੂੰ ਮੇਰੇ ਨਾਲ ਕੰਮ ਕਰਕੇ ਕਿਵੇਂ ਦਾ ਲੱਗ ਰਿਹਾ?
ਸਹੀ ਗੱਲ ਦੱਸਾਂ ਯਾਰ, ਪ੍ਰਵੀਨ ਨਾ ਬਹੁਤ ਹੀ ਨਾਈਸ ਕੁੜੀ ਹੈ, ਸੱਚੀ ਕਹਿ ਰਹੀ।
ਹੂੰ ਹੂੰ
ਪਹਿਲਾਂ ਮਤਲਬ ਮੈਂ ਇਹਦੇ ਬਾਰੇ ਸੁਣਿਆ ਸੀਗਾ ਕਿ ਆਪਣੇ ਨਾਲ YouTube ਤੇ ਕਾਫੀ ਮੈਨੂੰ ਲੱਗਦਾ ਸਾਡੇ ਨਾਲ ਪ੍ਰਵੀਨ ਨੇ ਕੰਮ ਕੀਤਾ, ਪ੍ਰਵੀਨ ਨੇ। ਮੈਂ ਕਹਿੰਦੀ ਹੁੰਦੀ ਸੀ ਕੌਣ ਹੈ, ਪਰ ਜਦੋਂ ਮੈਂ ਫਸਟ ਟਾਈਮ ਇਹਨਾਂ ਨਾਲ ਕੰਮ ਕੀਤਾ, ਬਹੁਤ ਹੀ ਵਧੀਆ ਨੇਚਰ ਹੈ ਇਹਨਾਂ ਦਾ ਸੱਚੀ।
ਹੂੰ Thank you ਜੀ, thank you.
ਤੇ ਹਾਂ,
ਤੁਹਾਨੂੰ ਵੀ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ ਜੀ।
ਬਹੁਤ ਹੀ ਨਾਈਸ ਆ ਤੇ ਇੱਕ ਬਹੁਤ ਵਧੀਆ ਆਰਟਿਸਟ ਵੀ ਹੈ।
ਹਾਂਜੀ।
ਹਾਂ, ਬਹੁਤ ਅੱਛੀ ਆਰਟਿਸਟ ਆ, ਹਰੇਕ ਗੱਲ ਨੂੰ ਬਹੁਤ ਜਲਦੀ ਕੈਚ ਕਰਦੀ ਆ ਯਾਰ।
ਹਾਂ ਹਾਂ, ਬਿਲਕੁਲ।
ਇਹਦੀ ਐਕਟਿੰਗ ਵੀ ਬਹੁਤ ਵਧੀਆ ਆ, ਤੁਸੀਂ ਦੇਖ ਹੀ ਸਕਦੇ ਹੋ।
ਪਹਿਲੀ ਵਾਰ ਇੰਨੀ ਤਾਰੀਫ ਸੁਣਨ ਵਾਲੇ ਮੌਕਾ।
ਨਹੀਂ ਨਹੀਂ ਨਹੀਂ, ਇਹ ਗੱਲ ਐ ਨਹੀਂ ਹੈਗੀ ਬੰਦੇ ਦੇ ਮੂੰਹ ਤੇ ਤਾਰੀਫ ਆ। ਜੋ ਅਸੀਂ ਖੁਦ ਵੀ ਇਹਨਾਂ ਨਾਲ ਕੰਮ ਕਰਦੇ ਆ, ਵੀਡੀਓਜ਼ ਦੇਖਦੇ ਆ, ਤਾਂ ਬੰਦੇ ਦਾ ਪਤਾ ਲੱਗਦਾ ਹੀ ਆ, ਹਾਂ, ਕਿਉਂਕਿ ਤੁਸੀਂ ਸਮਝ ਸਕਦੇ ਹੋ, ਫੀਲ ਕਰ ਸਕਦੇ ਹੋ ਇਸ ਚੀਜ਼ ਨੂੰ ਇਹਨਾਂ ਦੀਆਂ ਫਿਲਮਾਂ ਦੇਖ ਕੇ।
ਬਿਲਕੁਲ। ਹਾਂ, ਬਿਲਕੁਲ, ਹਾਂਜੀ ਹਾਂ। ਤੇ ਨਾਲ ਹੀ ਅੰਮੂ ਚਹਿਲ ਜੀ ਖੜੇ ਨੇ, ਉਹ ਵੀ ਮੇਰੇ ਬਾਰੇ ਕੁਝ ਬੋਲਣਗੇ, ਉਤਾਵਲੇ ਹੋ ਰਹੇ ਨੇ, ਉਹ ਉਤਾਵਲੇ ਹੋ ਰਹੇ ਨੇ ਮੇਰੇ ਬਾਰੇ ਬੋਲਣ ਲਈ।
ਹਾਂ, ਉਹ ਥੋੜਾ ਪਿੱਛੇ ਖੜੇ ਨੇ। ਮੈਡਮ ਪਲੀਜ਼, ਮੈਡਮ ਤੁਸੀਂ ਆਇਓ ਜੀ ਅੱਗੇ ਥੋੜਾ ਜਿਹਾ।
ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਦੱਸੋ। ਚਲੋ ਬੋਲੀ ਦੋ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਮੈਂ ਅੱਜ ਇੱਥੇ ਸ਼ੂਟ ਤੇ ਆਈ ਆਂਗੀ। ਕਿੱਥੇ ਆਏ ਆਪਾਂ? ਜ਼ੀਰੇ ਤੋਂ 15 ਕਿਲੋਮੀਟਰ ਅੱਗੇ ਹੈ। ਪਿੰਡ ਦਾ ਨਾਮ ਵੈਸੇ ਮੈਨੂੰ ਪਤਾ ਨਹੀਂ ਹੈਗਾ।
ਮੀਆਂ ਸਿੰਘ ਵਾਲਾ।
ਹਾਂਜੀ, ਮੀਰਾ ਸਿੰਘ ਵਾਲਾ,
ਮੀਆਂ ਸਿੰਘ ਵਾਲਾ।
ਮੀਹਾ।
ਮੀਹਾ ਸਿੰਘ ਵਾਲਾ, ਮੀਹਾ ਸਿੰਘ ਵਾਲਾ ਪਿੰਡ ਹੈ ਜੀ, ਬਹੁਤ
ਜੋ ਕਿ ਫਿਰੋਜ਼ਪੁਰ ਜ਼ਿਲ੍ਹੇ 'ਚ ਪੈਂਦਾ ਹੈ।
ਜੋ ਫਿਰੋਜ਼ਪੁਰ ਜ਼ਿਲ੍ਹੇ 'ਚ ਪੈਂਦਾ ਹੈਗਾ। ਪਿੰਡ ਬਹੁਤ ਹੀ ਸੋਹਣਾ ਹੈਗਾ ਔਰ ਇੱਥੇ ਦੇ ਲੋਕ ਵੀ ਬਹੁਤ ਪਿਆਰੇ ਨੇ ਹਨਾ। ਅਸੀਂ ਜਿਸ ਘਰ ਵਿੱਚ ਠਹਿਰਿਆਂਗੇ, ਸਾਡਾ ਬਹੁਤ ਆਦਰ ਸਤਿਕਾਰ ਹੋਇਆਗਾ ਹਨਾ। ਵਧੀਆ ਏਸੀ 'ਚ ਬੈਠਿਆਂਗੇ ਹਨਾ।
ਹਾਂ।
ਤੇ
ਸੋ ਸਭ ਤੋਂ thank you, ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਬੇਬੇ ਜੀ, ਬਾਪੂ ਜੀ ਤੇ ਹਰਿੰਦਰ ਸਰ।
ਕੋਈ ਦਿੱਕਤ ਨਹੀਂ।
ਹਾਂ।
ਹਰਿੰਦਰ ਸਰ ਜੀ ਦਾ।
ਤੇ ਆਹ ਸਾਡੀ ਗੁੜੀਆ ਬਈ ਪ੍ਰਵੀਨ ਭਵਾਨੀਗੜ੍ਹ ਤੋਂ ਹੈਗੀ, ਬਹੁਤ ਵਧੀਆ ਆਰਟਿਸਟ ਹੈਗੀ ਹਨਾ। ਅਸੀਂ ਕਈ ਵਾਰੀ ਸ਼ੂਟ ਕਰ ਚੁੱਕੇ ਹੈਗੇ, ਇੱਕ ਦੂਜੇ ਨਾਲ ਬਹੁਤ ਵਾਰੀ ਮਿਲ ਚੁੱਕੇ ਹੈਗੇ, ਪਰ ਇੱਥੇ ਵੀ ਅੱਜ ਮੈਨੂੰ ਪਤਾ ਨਹੀਂ ਸੀ ਅੱਜ ਇੱਥੇ ਇਕੱਠੇ ਹੋਵਾਂਗੇ ਅਸੀਂ, ਤਾਂ ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਕੰਮ ਕਰਕੇ। ਬਹੁਤ ਹੀ ਵਧੀਆ ਵਨ ਟੇਕ ਆਰਟਿਸਟ ਨੇ।
ਹਾਂ।
ਗੋ।
ਤੇ ਇਹ ਨੇ ਡਿੰਪਲ ਮੈਮ। ਹਾਂਜੀ, ਇਹ ਮਤਲਬ ਕਿ ਮੈਨੂੰ ਇਹਨਾਂ ਬਾਰੇ, ਇਹਨਾਂ ਦਾ ਨਾਮ ਤਾਂ ਮੈਂ ਬਹੁਤ ਸੁਣਿਆ ਸੀਗਾ ਵੀ ਇਹ ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ ਆਰਟਿਸਟ ਨੇ, ਪਰ ਅੱਜ ਮੈਂ ਫਸਟ ਟਾਈਮ ਇਹਨਾਂ ਨੂੰ ਮਿਲੀ ਹੈਗੀ ਤੇ ਮੈਨੂੰ ਇਹਨਾਂ ਦਾ ਨੇਚਰ ਬਹੁਤ ਹੀ ਵਧੀਆ ਲੱਗਿਆ ਹਨਾ। ਨੋ ਐਟੀਟਿਊਡ, ਬਿਲਕੁਲ ਡਾਊਨ ਟੂ ਅਰਥ ਪਰਸਨ ਨੇ ਤੇ ਮੈਨੂੰ ਇਦਾਂ ਦੇ ਪਰਸਨ ਬਹੁਤ ਵਧੀਆ ਲੱਗਦੇ ਨੇ ਮਿਲ ਕੇ ਹਨਾ।
ਤੇ ਮੈਂ ਵੀ ਇਹਨਾਂ ਬਾਰੇ ਸੁਣਿਆ ਸੀਗਾ ਕਿ ਹਰਮਨ ਨੇ ਇੱਕ ਮਲੇਰਕੋਟਲੇ ਤੋਂ ਆਰਟਿਸਟ, ਤੇ ਕਾਫੀਆਂ ਵੀਡੀਓਜ਼ ਮੈਂ ਇਹਨਾਂ ਦੇ ਦੇਖੀਆਂ, ਮੇਰੇ ਜਿਹੜੇ ਨੋਨ ਨੇ ਉਹਨਾਂ ਨਾਲ ਇਹਨਾਂ ਨੇ ਕਾਫੀ ਵੀਡੀਓਜ਼ ਕੀਤੀਆਂ ਹਨਾ। ਕਦੇ ਚਲੋ ਸਾਨੂੰ ਨਹੀਂ ਸੀ ਮੌਕਾ ਮਿਲਿਆ, ਲੇਕਿਨ ਅੱਜ ਮੌਕਾ ਮਿਲ ਰਿਹਾ ਇਹਨਾਂ ਨਾਲ। ਜਿਵੇਂ ਇਹਨਾਂ ਨੇ ਮੇਰੇ ਬਾਰੇ ਦੱਸਿਆ ਤੇ ਮੈਂ ਵੀ ਦੱਸ ਰਹੀ ਕਿ ਇਹਨਾਂ ਦੇ ਵਿੱਚ ਵੀ ਕੋਈ ਐਟੀਟਿਊਡ ਨਹੀਂ ਹੈ, ਬਹੁਤ ਹੀ ਨਾਈਸ ਪਰਸਨ ਨੇ, ਕਿਉਂਕਿ ਆਰਟਿਸਟ ਦੇ ਅੰਦਰ ਇਹ ਬਹੁਤ ਖੂਬੀ ਹੁੰਦੀ ਹੈ, ਇਹ ਅੰਦਰ ਇੱਕ ਖੂਬੀ ਰੱਖਣੀ ਚਾਹੀਦੀ ਹੈ ਕਿ ਜਦੋਂ ਆਪਾਂ ਦੂਸਰੇ ਆਰਟਿਸਟ ਨੂੰ ਮਿਲਦੇ ਹਾਂ ਨਾ ਤੇ ਆਪਾਂ ਉਹ ਚੀਜ਼ਾਂ ਭੁੱਲ ਜਾਈਏ, ਐਟੀਟਿਊਡ ਵਗੈਰਾ ਹਨਾ, ਕਿਉਂਕਿ ਜਦੋਂ ਆਪਾਂ ਇੱਕ ਦੂਜੇ ਨਾਲ ਕੰਮ ਕਰਨਾ ਹੁੰਦਾ ਆ ਤੇ ਮੈਂ ਕਹਿੰਦੀ ਵੀ ਇੰਨਾ ਕੁ ਪਿਆਰ ਹੋਣਾ ਚਾਹੀਦਾ ਕਿ ਦੂਸਰਾ ਪਰਸਨ ਉਹ ਚੀਜ਼ ਨੂੰ ਬਿਲਕੁਲ ਫੀਲ ਨਾ ਕਰੇ ਤੇ ਬੰਦਾ ਖੁੱਲ ਕੇ ਕੰਮ ਕਰਦਾ ਆ, ਪੂਰੀ ਵੀਡੀਓ ਦੇ ਵਿੱਚ ਖੇਡਦਾ ਆ, ਕਹਿਣ ਦਾ ਭਾਵ ਆ।
ਸਹੀ ਗੱਲ ਹੈ ਜੀ।
ਪਰ ਮੈਂ ਇੱਕ ਚੀਜ਼ ਹੋਰ ਪਤਾ ਲੱਗੀ ਅੱਜ ਡਿੰਪਲ ਦੀਦੀ ਬਾਰੇ। ਚਲੋ ਇਹ ਆਰਟਿਸਟ ਤਾਂ ਬਹੁਤ ਵਧੀਆ ਹੈਗੇ ਨੇ, ਬਾਕੀ ਲੁੱਕ ਵੀ ਬਾਕੀ ਸੋਹਣੀ ਆ। ਤੇ ਉਹਨੂੰ ਕੀ ਕਹਿੰਦੇ ਨੇ ਇੱਕ ਮਤਲਬ ਜਿਹੜੇ ਮੋਟੀਵੇਸ਼ਨਲ ਸਪੀਕਰ ਹਨਾ?
ਹਾਂ, ਮੋਟੀਵੇਸ਼ਨਲ ਸਪੀਕਰਸ, ਹਾਂ।
ਉਹ ਵੀ ਅੱਜ ਪਤਾ ਲੱਗ ਰਿਹਾ ਘੈਂਟ ਗੱਲਬਾਤ ਹੈ ਇਹਨਾਂ 'ਚ।
ਨਹੀਂ, ਪਤਾ ਕੀ ਹੈ, ਹਮੇਸ਼ਾ ਕਿਸੇ ਵੀ ਪਰਸਨ ਨੂੰ ਕਦੇ ਵੀ ਉਹਨੂੰ ਗਿਰਨ ਨਾ ਦਿਓ ਲਾਈਫ ਦੇ ਵਿੱਚ, ਹਮੇਸ਼ਾ ਉਹਨੂੰ ਮੋਟੀਵੇਟ ਕਰੋ, ਕਿਉਂਕਿ ਆਪਣੀ ਇੱਕ ਛੋਟੀ ਜਿਹੀ ਚੀਜ਼ ਬੰਦੇ ਨੂੰ ਪਤਾ ਨਹੀਂ ਕਿੱਥੇ ਲੈ ਕੇ ਚਲੇ ਜਾਂਦੀ ਹੈ।
ਬਿਲਕੁਲ, ਅਗਲਾ ਪਤਾ ਨਹੀਂ ਕੀ ਫੀਲ ਕਰ ਜਾਂਦਾ ਆਪਣੀ ਛੋਟੀ ਜਿਹੀ ਗੱਲ ਨੂੰ ਲੈ ਕੇ ਤੇ ਕਿੰਨਾ ਡਿਪਰੈਸ਼ਨ ਚ ਚਲਾ ਜਾਂਦਾ, ਆਪਾਂ ਆਈਡੀਆ ਵੀ ਨਹੀਂ ਲਾ ਸਕਦੇ ਉਹ ਚੀਜ਼।
ਇਸ ਕਰਕੇ ਜੇ ਕਿਸੇ ਦਾ ਸਾਥ ਦੇਣਾ ਤੇ ਉਹਨੂੰ ਚੰਗੀ ਸਿੱਖਿਆ ਦਿਓ, ਮਾੜੀ ਸਿੱਖਿਆ ਕਦੇ ਨਹੀਂ ਕਿਸੇ ਨੂੰ ਦਿਓ, ਕਿਉਂਕਿ ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਖੂਬੀ ਰੱਬ ਨੇ ਪਾਈ ਹੁੰਦੀ ਹੈ ਹਾਂ, ਤੇ ਉਹਨੂੰ ਉਹਦੀ ਖੂਬੀ ਜ਼ਰੂਰ ਦੱਸੋ।
ਤੇ ਕਮੀ ਵੀ ਹੁੰਦੀ ਹੈ।
ਉਹ ਵੀ ਕੁੜੀ ਤੇਰਾ।
ਹਾਂਜੀ, ਤੇ
ਹਾਂ, ਹਾਂਜੀ ਸਰ।
ਤੇ ਨਾਲ ਹੀ ਸਾਡੇ ਬਹੁਤ ਹੀ ਫੇਮਸ ਆਰਟਿਸਟ ਸਾਡੇ
ਸੁਰਜੀਤ ਸਿੰਘ ਬੋਦਾ।
ਸੁਰਜੀਤ ਸਿੰਘ ਬੋਦਾ ਸਰ ਜੀ, ਤੁਸੀਂ ਸਮਾਈਲ ਵਾਲਾ ਜ਼ੂਮ ਕੈਮਰਾ ਕਰਕੇ ਦਿਖਾ ਸਕਦੇ ਹੋ ਸਰ ਦੀ ਸਮਾਈਲ।
ਹਾਂ, ਬਿਲਕੁਲ ਵਾਈਟ ਵਾਈਟ ਦੰਦਾਂ ਵਾਲਾ।
ਇਹ
ਉਹਨੂੰ ਹਸਾਉਣ ਵਾਸਤੇ ਹਨਾ ਕਿੰਨੀ ਅਸੀਂ ਕੋਸ਼ਿਸ਼ ਕਰਦੇ ਹਾਂ। ਇੰਨੀ ਧੁੱਪ ਜਾਣੀ ਕਿ ਅੱਗ ਹੀ ਪੈਂਦੀ ਆ, ਅੱਗ ਦੇ ਵਿੱਚ ਵੀ ਕੰਮ ਕਰ ਰਹੇ ਹਾਂ।
ਡਾਬਰ ਦੰਤ ਮੰਜਨ ਯੂਜ਼ ਕਰਦੇ ਨੇ, ਉਹਨਾਂ ਦੇ ਦੰਦ ਦੇਖੋ ਕਿੰਨੇ ਵਾਈਟ।
ਬਿਲਕੁਲ ਸਹੀ ਗੱਲ ਆ।
ਇਹ ਸਾਡੇ ਡਾਇਰੈਕਟਰ ਸਾਹਿਬ ਹੈਪੀ ਸਰ ਜੀ, ਤੁਸੀਂ ਦੇਖ ਸਕਦੇ ਹੋਗੇ, ਇਹ ਵਿਚਾਰੇ ਬਹੁਤ ਉਲਝੇ ਹੋਏ ਨੇ।
ਡਾਬਰ ਦੰਤ ਮੰਜਨ ਇਹ ਉਹ ਯੂਜ਼ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ, ਦੇਖੋ ਚੀਜ਼ ਕਰੋ ਚੀਜ਼, ਦੇਖ ਸਕਦੇ ਹੋ ਕਿ ਇਹਨਾਂ ਦੇ ਜਿਹੜੇ ਟੀਥ ਨੇ ਬਹੁਤ ਜ਼ਿਆਦਾ ਵਾਈਟ ਤੇ ਪੂਰੇ
ਮੈਰੀ ਕਰੋ।
ਬੇਕਾਰ।
ਕਲੀਨ ਨੇ। ਸਰ ਕਲੀਨ ਹੈ ਸਰ,
ਝੂਠ ਬੋਲਦੀ ਆ। ਮੈਂ ਇਹਨੂੰ ਐਡ ਕਰਨ ਵਾਸਤੇ ਰੱਖ ਲਿਆ ਕਿਤੇ।
ਸਰ ਕਲੀਨ ਹੈ। ਅਸੀਂ ਦੇਖ ਲਓ ਡਾਬਰ ਦੰਤ ਮੰਜਨ ਦੀ ਵੀ ਐਡ ਦੇ ਚੁੱਕੀ। ਸੋ ਪਲੀਜ਼ ਜਿੱਥੇ ਤੱਕ ਜਦੋਂ ਤੁਹਾਨੂੰ ਇਹ ਕੰਪਨੀ ਪਲੀਜ਼ ਸਾਡੀ ਐਡ ਮਿਲੀ ਤਾਂ ਸਾਨੂੰ ਪੈਸੇ ਜ਼ਰੂਰ ਪਾਇਓ।
ਮੇਰਾ ਗੂਗਲ ਪੇ ਨੋਟ ਕਰ ਲਓ।
ਅਸੀਂ ਐਡ ਕਰਤੀ ਹੈ, ਸਾਡਾ ਗੂਗਲ ਪੇ ਨੋਟ ਕਰ ਲਓ, ਅਸੀਂ ਤੁਹਾਡੀ ਐਡ ਦਿੱਤੀ ਹੈ।
ਮੇਰਾ ਐਡ ਤਾਂ ਮੈਂ ਕਰੀ ਆ।
ਡਾਬਰ
ਦੰਤ ਮੰਜਨ ਪਹਿਲਾਂ ਹੁੰਦਾ ਸੀ ਜੀ, ਹੁਣ ਵੀ ਆਉਂਦਾ ਹੋਊਗਾ ਸ਼ਾਇਦ।
ਹਾਂ, ਆਉਂਦਾ ਹੈ, ਆਉਂਦਾ ਯਾਰ, ਆਉਂਦਾ ਆਉਂਦਾ, ਹਾਂ।
ਉਹ ਰੈੱਡ ਰੈੱਡ ਜਿਹਾ ਪੇਸਟ ਆਉਂਦਾ ਆਉਂਦਾ। ਚਲੋ ਵਧੀਆ ਜੀ, thank you.
ਸੋ ਅੱਜ ਵਾਸਤੇ ਇੰਨਾ ਕੁ, ਤੇ ਥੋੜੀ ਦੇਰ ਬਾਅਦ ਤੁਹਾਨੂੰ ਫੇਰ ਅਸੀਂ ਆਪਣੇ ਵਲੌਗ ਦੇ ਵਿੱਚ ਵਾਪਸ ਲੈ ਕੇ ਆਉਨੇ ਆ।
ਆ ਹੋਇਆ ਪਿਆ।
Thank you so much. ਹੁਣ ਪੂਰੀ ਫਿਲਮਾਂ ਦੇ ਵਿੱਚ ਖੇਡਦੇ ਨੇ ਪੂਰਾ।
ਕੰਮ ਬਹੁਤ ਹੈ। ਕੱਲੀ ਨੇਲ ਪਾਲਿਸ਼ ਪੂਰੇ ਰੱਖਦੇ ਨੇ ਹਰੇਕ ਫਿਲਮ ਚ।
ਹਾਂ, ਤਾਂ ਹੀ ਤਾਂ ਇਹ ਕਿਸੇ ਵੀ ਐਕਟਰ ਨਾਲ, ਹਰ ਇੱਕ ਨਾਲ ਖੇਡਦੇ ਨੇ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ।
ਸ਼੍ਰੀ ਦੇਵੀ ਘੱਟ ਆ ਕਿਤੇ।
ਸਾਨੂੰ ਹਜੇ ਨਹੀਂ ਕੁਝ ਵੀ, ਇਹ ਤੇ ਸਿੱਖਦੇ ਆ।
ਮੈਨੂੰ ਇਹ ਦੱਸੋ ਕਿਸੇ ਕੋਲੇ ਹਨਾ
ਕੀ ਕੀ ਚਾਹੀਦਾ?
ਹਾਂਜੀ, ਇਹ ਵਲੌਗ ਪਊਗਾ ਜੀ।
ਇਹ ਕਿਸੇ ਕੋਲੇ ਉਹ ਹੈਗਾ ਸਿਰ ਦਰਦ ਦੀ ਮੈਡੀਸਿਨ,
ਕੀ
ਮੈਡੀਸਿਨ
ਟੈਬਲੇਟ?
ਇਹ ਜੀ ਜਿਹੜੇ ਤੁਸੀਂ ਇਹ ਦੇਖ ਸਕਦੇ ਹੋ, ਇਹ ਕਿਹੜੇ ਨੇ?
ਪੁੱਛ ਲੈਨੇ ਆਪਾਂ ਉਹਨਾਂ ਨੂੰ।
ਇਹ ਬਾਈ ਜੀ ਨੇ ਜਿਹੜੇ ਅਸੀਂ ਇਹਨਾਂ ਦੇ ਘਰ ਬੈਠੇ ਨੇ,
ਸਰ ਹਰਿੰਦਰ ਭੁੱਲਰ।
ਹਰਿੰਦਰ ਭੁੱਲਰ ਜੀ, ਜਿਨ੍ਹਾਂ ਨੂੰ ਤੁਸੀਂ ਵੱਡੀਆਂ ਫੀਚਰ ਫਿਲਮਾਂ ਦੇ ਵਿੱਚ ਬਹੁਤ ਦੇਖਿਆ ਹੋਇਆ।
ਭੁੱਲਰ ਜੀ ਜਿਹੜੇ। ਹਾਂ, ਇਹ ਉਹਨਾਂ ਦੇ ਮਾਤਾ ਜੀ।
ਹਾਂ, ਇਹ ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਫਾਦਰ ਸਾਹਿਬ ਨੇ।
ਬੀਬੀ ਜੀ, ਆਪਣੇ ਘਰੇ ਸਿਰ ਦਰਦ ਦੀ ਦਵਾਈ ਹੈਗੀ ਆ?
ਆਹ ਹਰਿੰਦਰ ਭੁੱਲਰ ਜੀ ਜਿਹੜੇ ਗਿੱਪੀ ਗਰੇਵਾਲ ਨਾਲ, ਜੀਨੂ ਢਿੱਲੋਂ, ਉਹਦੇ ਨਾਲ ਸਾਰਿਆਂ ਨਾਲ ਵੱਡੇ ਵੱਡੇ ਆਰਟਿਸਟਾਂ ਨਾਲ ਕੰਮ ਕਰ ਚੁੱਕੇ ਨੇ ਤੇ ਵਧੀਆ ਨਾਮ ਹੈ ਇਹਨਾਂ ਦਾ।
ਗੋਲੀ ਹੋਊਗੀ ਕੋਈ? ਸਿਰ ਦੁਖ ਰਿਹਾ ਮੇਰਾ ਬਹੁਤ ਜ਼ਿਆਦਾ।
ਹਾਂ,
ਸਾਨੂੰ ਲੱਗੇ ਕਿਤੇ ਅਸੀਂ ਰੀਟੇਕ ਲੈਣ ਵਾਲੇ ਬੰਦੇ ਆ। ਹੈਂ, ਇੱਧਰ ਦੇਖੋ, ਰੀਟੇਕ ਤੇ ਰੀਟੇਕ।
ਉਹ ਬੇਸ਼ਰਮ ਤਾਂ ਤੂੰ ਹੈਗੀ। ਓਏ ਬੇਸ਼ਰਮ ਤਾਂ ਤੂੰ ਹੈਗੀ, ਉਹ ਵੀ ਸਿਰੇ ਦਾ। ਆ ਦੇਖ, ਉਹ ਠੀਕ ਨਹੀਂ, ਤੂੰ ਉਹਦੇ ਨਾਲ ਬੈਠਾ ਐ ਲੱਗਦਾ ਹੈ ਜਿਵੇਂ ਲੱਡੂ ਕੁੱਤਾ ਪੂਛ ਵਾਲਾ ਬੈਠਾ ਹੋਵੇ। ਉਹ ਸ਼ਰਮ ਮੰਨ, ਆ ਐ ਲੱਗਦੇ ਨੇ ਵੀ ਜਿਵੇਂ ਗੰਦੀਆਂ ਮੱਖੀਆਂ ਤੇਰੇ ਉੱਤੇ ਭਿਣਕ ਰਹੀਆਂ ਹੋਣ।
ਕੀ ਯਾਰ, ਇੱਧਰ ਆਏ ਭੱਜੇ, ਚੰਗੇ ਭਲੇ ਬੈਠੇ ਭਜਾਇਆ ਭਾਈ ਭੱਜਾ।
ਆਹ ਦਿਨ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਾ ਗਈ। ਆ ਰਿਹਾ ਫਿਰ ਬੋਲੂਗੀ ਜਾਂ ਫਿਰ ਇਹਨਾਂ ਕੰਜਰਾਂ ਨੂੰ ਚੱਕ ਲਾ, ਜਾਂ ਮੈਂ ਕਹਿੰਦੀ ਆ ਮੇਰਾ ਘਰ ਵਸਣ ਤੋਂ ਪਹਿਲਾਂ।
ਇੱਧਰ ਲਾ ਉਹਦੇ ਥੱਲੇ ਪਾਸੇ, ਉਹ ਨੀਵੇਂ ਵਾਲੇ ਪਾਸੇ ਲਾ ਦੇ, ਆਹ ਉੱਚੇ ਵਾਲੇ ਪਾਸੇ ਰੱਖਾਂਗੇ।
ਕਿੱਦਾਂ ਦਾ ਹੈ?
ਪਾਲਾ ਪਾਲਾ ਪਾਲਾ।
ਉਹ ਨਾ, ਹਾਂਜੀ ਹਾਂ, ਮੈਂ ਕੀਤੀ ਸੀ, ਦੱਸ ਰਹੇ ਸੀ ਕਿ ਬਹੁਤ ਨਾਈਸ ਨੇਗੇ।
ਉਹਦਾ ਸੀਗਾ ਨਾ ਜੱਸਲ ਸੀ।
ਹਾਂਜੀ ਹਾਂ, ਮੈਂ ਦੱਸਿਆ ਸੀ, ਮੈਂ ਕਿ ਉਹਨਾਂ ਨਾਲ ਕੰਮ ਕੀਤਾ ਹੋਇਆ ਮੈਂ। ਹਾਂਜੀ ਹਾਂ।
ਆ ਲਿਆਓ ਬਾਹਰ ਗੇਟ ਤੇ।
ਹਾਂਜੀ, ਮੈਂ ਠੀਕ ਹੈ, ਓਕੇ।
ਹੋ ਗਈ ਰੈਡੀ ਤੂੰ?
ਆ ਜਾਓ, ਗੇਟ ਤੇ ਮਾਰੀ ਜਾਂਦੇ ਹੋ ਝਾੜੂ।
ਲਿਆਓ ਬੋਤਲ ਆਪਣੀ ਪੀਏ ਪਾਣੀ।
ਆਹ ਅੱਜ ਸਰਦਾਰ ਸਾਹਿਬ ਜੀ ਤਾਂ ਦੇਖੀ ਨਹੀਂ ਸੀ ਪੱਗ ਬੰਨ੍ਹ ਕੇ। ਸੱਚੀ ਨਹੀਂ ਸੀ ਦੇਖੇ।
ਹੁਣ ਦੇਖ।
ਦੇਖ ਲੈ।
ਆਹ ਕੰਮ ਵਧੀਆ ਕੀਤਾ ਯਾਰ ਚਟਨੀ ਨਾਲ। ਯਾਰ ਲੱਤਾਂ ਦੇ ਵਿੱਚੋਂ ਨਾ।
ਅੱਛਾ ਹੈ ਜੇ ਰੋਟੀ ਖਾਣ ਲਈ ਬ੍ਰੇਕ ਆ, ਬ੍ਰੇਕ ਆ ਬਈ।
ਖਾਧੀ ਨਹੀਂ ਸਵੇਰ ਦੀ ਕਿਸੇ ਨੇ।
ਓਕੇ।
10 ਤਾਂ ਵੱਜ।
ਰੋਟੀ ਖਾ ਲਾ ਨਾ, ਆ ਜਾ ਫਿਰ।
ਚਲੋ।
ਨਹੀਂ, ਆ ਮਾਸਟਰ ਹੀ ਲਾ ਕੇ ਰੱਖਣਾ, ਮਾਸਟਰ ਲਾ ਲਾ।
ਮਾਸਟਰ ਵੀ ਲੱਗੂ, ਕਲੋਜ਼ ਵੀ ਲੱਗੂ।
ਸਟੈਂਡ ਤੇ ਲਾ ਦਾ।
ਉਹ ਮਾਈਕ ਮੇਰੇ ਕੋਲ ਆ, ਕਿੰਨੂੰ ਚਾਹੀਦਾ?
ਮਾਸਟਰ ਤਾਂ ਹੀ ਲਾਵਾਂਗੇ ਆਪਾਂ।
ਉਹ ਪਾਰੋ ਭੱਜ ਗਈ।
ਇਹਦੇ ਬਾਈ ਬਾਈ ਦੇ ਨਾਲ ਕੌਣ? ਕੱਲ ਮਾਈਕ ਲੈ।
ਅਵੇ ਖਾਈ ਨਹੀਂ ਦਿੰਦੀ ਉਹ।
ਬਾਈ, ਹੁਣ ਚੇਤਾ ਕਰ ਲੈ ਲੋ।
ਚੱਲ ਭੱਜ ਗਈ ਤਾਂ ਕੀ ਹੋਇਆ, ਇੱਕ ਨਾ ਇੱਕ ਦਿਨ ਤਾਂ ਉਹਨੇ ਭੱਜਣਾ ਹੀ ਸੀ। ਪਰ ਭੱਜੀ ਕਿਹਦੇ ਨਾਲ ਹੈ? ਭੱਜੀ ਕਿਹਦੇ ਨਾਲ ਹੈ? ਉਹਨੇ ਤਾਂ ਭੱਜਣਾ ਹੀ ਸੀ, ਪਰ ਭੱਜੀ ਕਿਹਦੇ ਨਾਲ?
ਓਏ ਕਿਸੇ ਨਾਲ ਨਹੀਂ ਭੱਜੀ ਓਏ, ਜ਼ਮੀਨ ਜਾਇਦਾਦ ਦੇ ਕਾਗਜ਼ ਲੈ ਕੇ ਭੱਜ ਗਈ ਓਏ। ਜਿਹੜੀ ਜਨਾਨੀ ਆਪਦੇ ਖਸਮ ਦੀ ਨਹੀਂ ਹੋਈ, ਉਹ ਕਿਸੇ ਦੀ ਕੀ ਹੋ ਜੂ ਓਏ ਪੁੱਤਾ।
ਆਪੇ ਤੂੰ ਮੇਰੇ ਢਿੱਡ ਤੇ ਲੱਤ ਮਾਰ ਕੇ ਨਾ ਚੰਗਾ ਨਹੀਂ ਕੀਤਾ।
ਲੈ ਕੇ ਕਿਵੇਂ ਭੱਜ ਗਈ?
ਹਾਂ, ਲਈ ਕਿਵੇਂ ਭੱਜੀ?
ਲੈ ਕੇ ਕਿਵੇਂ ਭੱਜ ਗਈ?
ਹਾਂ, ਤੇ ਉਹ ਅੰਨੇ ਹੋ।
ਮੈਂ ਪਿਆਰ ਚੰਗਾ ਹੋ ਗਿਆ।
ਠੀਕ ਹੈ, ਚਲੋ ਉੱਥੇ ਉੱਥੇ ਜਾਣਾ ਮੈਂ।
ਚਲੋ ਜੀ।
Roll, action.
ਓਏ ਜ਼ਮੀਨ ਜਾਇਦਾਦ ਗਹਿਣਾ ਸਭ ਕੁਝ ਲੈ ਕੇ ਭੱਜ ਗਈ ਓਏ। ਓਏ ਜਿਹੜੀ ਜਨਾਨੀ ਆਉਂਦੇ ਖਸਮ ਦੀ ਨਹੀਂ ਹੋਈ, ਉਹ ਕਿਸੇ ਦੀ ਕੀ ਹੋ ਜੂ ਓਏ।
ਪਰ ਪਾਪੇ, ਉਹ ਲੈ ਕੇ ਕਿਵੇਂ ਭੱਜ ਗਈ?
ਓਏ ਮੈਂ ਉਹਦੇ ਪਿਆਰ 'ਚ ਸੂਰਦਾਸ ਬਣ ਗਿਆ ਸੀ ਓਏ, ਅੰਨਾ ਬਣ ਕੇ ਮੈਂ ਸਾਰੀ ਜ਼ਮੀਨ ਜਾਇਦਾਦ ਉਹਦੇ ਨਾਂ ਕਰਾਤੀ ਓਏ ਪੁੱਤਰਾ।
ਪਾਪੇ, ਤੂੰ ਮੇਰੇ ਢਿੱਡ ਤੇ ਲੱਤ
ਇਹ ਕੌਣ ਹੈ? ਉਹ ਪੁੱਛਦਾ, ਇਹ ਕੌਣ ਹੈ? ਕਹਿੰਦੇ ਕੁੜੀ ਦੀ ਮਾਸੀ ਹੈ। ਓ ਮਾਈ ਗੋਡ, ਹੁਣ ਕਹਿੰਦਾ ਮੈਂ ਰਿਸ਼ਤਾ ਲੈਣਾ ਹੈਗਾ, ਹੁਣ ਮੈਂ ਰਿਸ਼ਤਾ ਲੈਣਾ ਹੈਗਾ।
ਇਹਨੇ ਤਾਂ ਬੁੜਾ ਕੁੱਟਿਆ ਸੀ ਗੱਲ।
ਤੇ ਉਹ ਕੀ ਹੋਇਆ, ਗੁਰਚੇਤ ਨਾਲ ਉਹਨੇ ਗੱਲ ਕੀਤੀ ਹੋਈ ਸੀ ਕਿ ਵੀ ਭਾਨੀ ਨੂੰ ਮਰਵਾ ਕੇ ਇਹ ਰਿਸ਼ਤਾ ਤੜਾਉਣਾ ਹੈ। ਉਹਨੇ ਪਿਓ ਦੀ ਸਹੁੰ ਖਾਧੀ ਹੈ। ਗੁਰਚੇਤ ਕਹਿੰਦਾ ਮੈਂ ਰਿਸ਼ਤਾ ਤੜਾਉਣਾ ਹੈਗਾ, ਕਿਉਂ ਮੈਂ ਆਪਦੇ ਪਿਓ ਦੀ ਸਹੁੰ ਖਾਧੀ ਬੈਠੀ ਖਾਈ ਬੈਠਾ। ਹੁਣ ਦੋਨਾਂ ਦੀ ਐਸੇ ਗੱਲ ਤੇ ਲੜਾਈ ਹੈ। ਉਹ ਕਹਿੰਦਾ ਤੂੰ ਤੜਾ ਕੇ ਦਿਖਾ ਫਿਰ, ਤੇਰੇ 'ਚ ਜ਼ੋਰ ਆ।
ਹੁਣ ਸਾਰੀ ਫਿਲਮ ਐਸੇ ਚ ਘੁੰਮ ਰਹੀ ਆ। ਆਖਰ ਤੇ ਉਹਨੇ ਰਿਸ਼ਤਾ ਕਰਵਾ ਦਿੱਤਾ, ਜਿਹੜਾ ਕਿ ਇਹਨੇ ਨਾਟਕ ਕਰਕੇ ਉਹ ਗੁੱਡੀ ਜੀ ਲਿਆਂਦੀ ਹੋਈ ਆ ਮੈਂ ਕੱਲ
ਅਖੀਰ ਤੱਕ ਹੀ ਅਖੀਰ
ਵੀ ਇਹਦੇ ਜਵਾਕ ਹੈ। ਇਹ ਰੌਲਾ ਪਾਉਂਦੀ ਆ ਰਹੀ ਆ ਵੀ ਮੈਂ ਮੇਰਾ ਜਵਾਕ ਹੈ ਇਹ, ਮੇਰਾ ਘਰ ਵਾਲਾ, ਤੇਰਾ ਜਵਾਕ ਹੈ ਇਹ।
ਮੇਰਾ ਘਰ ਵਾਲਾ ਕਿਹਦੇ ਕਿਹਦੇ ਘਰ ਵਾਲਾ?
ਇਹਦਾ ਵਿਆਹ ਕਰਨਾ ਨਾ ਮੁੰਡੇ ਦਾ।
ਪਿੰਕੀ ਕੱਦੂ ਜਿਹਾ ਜਿਹੜਾ ਤੈਨੂੰ ਲੈ ਕੇ ਆਇਆ, ਉਹ ਜਾਣ ਕੇ ਪਾਇਆ ਮੈਂ।
ਅੱਛਾ।
ਤੇ ਪਰੀ ਹੈਗੀ ਆ ਆ ਬੈਠੀ।
ਮੈਂ ਤੁਹਾਡੀ ਭੈਣ।
ਤੇ ਛਿੰਦੋ ਹੈਗੀ ਆ ਉਹ ਵਾਲੀ ਕੁੜੀ ਹੈ ਨਾ।
ਪੀਪਣੀ, ਮੈਂ ਤਾਂ ਮੁੰਡਾ ਦੇਖ ਰੱਖਿਆ, ਤੁਸੀਂ ਵੀ ਦੇਖ ਲਓ, ਮੁੰਡਾ ਸੋਹਣਾ ਸੁਨੱਖਾ ਲੰਬਾ ਜੋੜੀ ਬਹੁਤ ਵਧੀਆ ਲੱਗਦੀ।
ਇੱਧਰ ਦੇਖਿਓ।
ਗੱਲ ਸੁਣ ਵੇ ਪੀਪਣੀ, ਅਸੀਂ ਤਾਂ ਤੇਰੇ ਭਰੋਸੇ ਆਇਆਂਗੇ। ਜੇ ਤੈਨੂੰ ਸਾਰਾ ਕੁਝ ਠੀਕ ਲੱਗਦਾ ਤਾਂ ਰਿਸ਼ਤਾ
ਕਿਹਦੇ ਦੇਖ ਲਓ ਪੀਪਣੀ ਸਰ ਦੇ ਕਰੈਕਟਰ ਨਾਮ ਦੇਖ ਲਓ ਜੀ। ਆ ਸਾਡੇ ਹੈਪੀ ਸਰ ਨੇ, ਤੁਸੀਂ ਹੈਪੀ ਸਰ, ਹੈਪੀ ਸਰ ਉਹ ਸੀਗੇ।
ਇਹਦੇ ਡਾਇਲੋਗ ਦੇਖ, ਡਾਇਲੋਗ ਕਿੱਡੇ ਤਕੜੇ ਆਏ ਹੋਏ ਨੇ। ਆ ਚੀਜ਼ ਪੜ੍ਹ ਕੇ ਦੇਖ। ਦੇਖ ਲੱਗੇ ਚਮਤਕਾਰ ਕੀ ਹੁੰਦਾ ਹੈ ਮੁੰਡੇ ਨੂੰ। ਮੁੰਡਾ ਵੀ ਆ ਗਿਆ ਤੇ ਪੀਪਣੀ ਆ, ਪਿੰਕੀ, ਪਿੰਕੀ ਆ ਗਿਆ ਜਦੋਂ ਮੁੰਡੇ ਜਾਣ ਕੇ ਪੁੱਠੇ ਪਾਏ ਆ ਯਾਰ ਨਾਮ ਪਿੰਕੀ। ਜਦੋਂ ਪਿੰਕੀ ਨੇ ਫੋਟੋ ਵੇਖੀ, ਪਿੰਕੀ ਨੂੰ ਓਕੇ ਆ, ਫੋਟੋ ਕਿਹਦੀ ਹੈ? ਇਹਦੀ ਹੈ।
ਅੱਛਾ।
ਫੋਟੋ ਇਹਦੀ ਹੈ। ਪਿੰਕੀ ਤਾਂ ਮੰਨ ਗਿਆ, ਖੁਸ਼ ਹੋ ਗਿਆ ਕਿ ਮੇਰਾ ਵਿਆਹ ਹੋ ਗਿਆ। ਬਾਪੂ ਨੂੰ ਇਹ ਧੱਕੇ ਨਾਲ ਫੋਟੋ ਦਿਖਾ ਰਹੇ ਆ, ਫੋਟੋ ਸਵਾਈਪ ਹੋ ਗਈ, ਮਹਾਰਾਣੀ ਦੀ ਫੋਟੋ ਆ ਗਈ।
ਮੇਰੀ ਫੋਟੋ ਆ ਗਈ, ਮੈਂ ਉਹਦੀ ਮਾਸੀ।
ਇਹ ਮਾਰ ਇਹ ਪਤੰਦਰ ਨੇ ਕੀ ਹੋਇਆ, ਇਹ ਰਾਤ ਨੂੰ ਜਿਹੜਾ ਉਹਨੂੰ ਸੁਪਨਾ ਆਇਆ ਸੀ ਉਹਦੇ ਵਿੱਚ ਛਿੱਤਰ ਪਏ ਆ।
ਸੱਚ ਹੋ ਗਿਆ।
ਉਹ ਹੁਣ ਜਦੋਂ ਲੱਗਾ ਵੀ ਹੁਣ ਮੈਂ ਤਾਂ ਰਿਸ਼ਤਾ ਕਰਾਉਣਾ ਹੀ ਨਹੀਂ, ਮੇਰੇ ਤਾਂ ਛਿੱਤਰ ਪੈਣਗੇ।
ਬਾਪੂ ਨੇ ਕਿਹਾ ਉਹ ਗੱਲ ਸੱਚੀ ਹੋ ਗਈ, ਜਿਹੜਾ ਮੈਂ ਸੁਪਨੇ 'ਚ ਕੁੜੀ ਦੇਖੀ ਇਹ ਤਾਂ ਉਹੀ ਨਿਕਲੀ।
ਉਹੀ ਹੈ। ਤੇ ਹੁਣ ਇਹ ਜਾਨ ਮਤਲਬ ਸੂਲੀ ਤੇ ਟੰਗੀ ਗਈ ਬੁੜੇ ਦੀ।
ਵੀ ਮੈਂ ਵਿਆਹ ਕਰਾਉਣਾ ਇਹਦੇ ਨਾਲ, ਤਾਂ ਮੁੰਡੇ ਦਾ ਨਹੀਂ ਹੋਣ ਦੇਣਾ।
ਮੈਂ ਤਾਂ ਨਹੀਂ ਵੀ ਮੈਂ ਮੁੰਡੇ ਦਾ ਹੋਣ ਹੀ ਨਹੀਂ ਦੇਣਾ ਵਿਆਹ, ਹੁਣ ਤਾਂ ਵੀ ਇਹ ਮੈਨੂੰ ਕੁੱਟੂਗੀ। ਅਸਲ ਦੇ ਵਿੱਚ ਜਦੋਂ ਗੱਲ ਘੁੰਮਦੀ ਜਾਂਦੀ ਹੈ, ਘੁੰਮਦੀ ਜਾਂਦੀ ਹੈ, ਅੱਗੇ ਜਦੋਂ ਗੱਲ ਪਹੁੰਚੀ ਤਾਂ ਜਦੋਂ ਉਹਨੂੰ ਪੁੱਛਦੇ ਵੀ ਸਵਾਲ ਜਵਾਬ, ਇਹਨੂੰ ਪੁੱਛ ਵੀ ਕੀ ਹੈਗਾ, ਤਾਂ ਇਹ ਬੋਲ ਪਏ।
ਬੜੇ ਚਰਚੇ ਸੁਣਿਆ ਤੇਰੇ ਮੇਰੀ ਚਮਕ ਚੱਲੋ।
ਸੁਣਿਆ।
ਸੁਣਿਆ, ਬੜੇ ਚਰਚੇ ਸੁਣਿਆ ਤੇਰੇ ਮੇਰੇ ਚਮਕ ਚੱਲੋ।
ਸੁਣਿਆ ਸਾਰੇ ਪਿੰਡ ਦੀ ਅੱਖ।
ਸੁਣਿਆ ਸਾਰੇ ਪਿੰਡ ਦੀ।
ਥੂ ਤੇਰੀ ਇਸ ਭੈੜੀ ਸ਼ਕਲ ਤੇ, ਗਿੱਠ ਜਿੱਡਾ ਤੇਰਾ ਕੱਦ ਆ ਨਾ, ਤੈਨੂੰ ਗੁੰਡਾਗਰਦੀ ਕਰਦੇ ਹੋਏ ਸ਼ਰਮ ਨਹੀਂ ਆਉਂਦੀ?
ਮੈਂ ਸ਼ਰਮ ਕਾਹਦੀ ਕਰਾਂ, ਮੈਂ ਕਿਹੜਾ ਨੰਗਾ ਖੜਾ?
ਨੰਗਾ ਤਾਂ ਤੂੰ ਹੋ ਜਾਏਗਾ ਜੇ ਮੇਰੇ ਲੱਡੂ ਜੀ ਆ ਗਏ ਆ। ਤੇਰੇ ਬੋਣੇ ਕੱਦ ਨੂੰ ਨਾ ਹੋਰ ਵੀ ਬੋਣਾ ਕਰ ਦੇਗਾ।
ਉਹਦਾ ਕੋਈ ਫਾਇਦਾ ਨਹੀਂ ਜੀ, ਸਾਡੇ ਬੌਸ ਤਾਂ ਪਹਿਲਾਂ ਹੀ ਪਾਉਣੇ ਆ।